ਸਾਹਿਬ ਤੋਂ ਹਰਵੰਤ ਕੌਰ।
ਠੀਕ ਆ ਜੀ, ਆਪਾਂ ਤੁਹਾਨੂੰ ਬੋਡੀ ਸਰਵ ਦੇ 5 ਤਰ੍ਹਾਂ ਦੇ ਜੂਸ ਦੇ ਕੇ ਗਏ ਸੀ।
ਹਾਂਜੀ।
ਉਹ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਦਿੱਕਤਾਂ ਸੀ?
ਮੇਰੇ ਤੇ ਬਹੁਤ ਦਰਦਾਂ ਨਿਕਲਦੀਆਂ ਸੀ, ਸਿਰ ਦੀਆਂ, ਗੋਡੇ ਦੇ ਕਰਚ ਕਰਚ ਹੁੰਦੀ, ਲੱਕ ਦਰਦ ਕਰਦਾ ਸੀ, ਮੇਰੀਆਂ ਬਾਹਾਂ ਬੜੀਆਂ ਦੁਖਦੀਆਂ, ਮੇਰੇ ਕੋਲ ਬੈਠਾ ਖਲੋਤਾ ਨਹੀਂ ਜਾਂਦਾ ਵੀ, ਪਰ ਮੈਂ ਬਹੁਤ ਅੱਗੇ ਨਾਲੋਂ ਸੁਖੀ ਹਾਂ।
ਤੁਹਾਡੇ ਗੋਡੇ ਦੁਖਦੇ ਸੀ?
ਕਰਚ ਕਰਚ ਕਰਦੇ, ਗੈਪ ਹੀ।
ਗੈਂਠੀਆ ਹੋ ਚੁੱਕਾ ਸੀਗਾ?
ਹਾਂਜੀ।
ਡਾਕਟਰ ਕੀ ਇਹਦੇ ਗੈਂਠੀਆ ਹੋ ਚੁੱਕਾ ਆ?
ਹਾਂਜੀ।
ਤੇ ਉਸ ਤਰ੍ਹਾਂ ਤੁਹਾਨੂੰ ਟਾਈਫਾਈਡ?
ਟਾਈਫਾਇਡ ਬਹੁਤ ਜ਼ਿਆਦਾ ਸੀ ਮੈਨੂੰ, ਮੈਂ ਤਾਂ ਕੋਈ ਡਾਕਟਰ ਨਹੀਂ ਛੱਡਿਆ ਵੀ।
ਕਿੰਨੀਆਂ ਕੁ ਦਵਾਈਆਂ ਯੂਜ਼ ਕੀਤੀਆਂ ਔਰ ਕਿੰਨੇ ਕੁ ਸਮੇਂ ਤੁਹਾਨੂੰ ਪ੍ਰੋਬਲਮ ਸੀ?
ਮੈਨੂੰ ਤਾਂ 5 ਸਾਲ ਹੋ ਗਏ।
5 ਸਾਲ ਤੋਂ ਲਗਾਤਾਰ ਦਵਾਈ ਯੂਜ਼ ਕਰਦੇ ਸੀ?
ਹਾਂਜੀ। ਹਾਂਜੀ।
ਤੇ 5 ਸਾਲ ਤੋਂ ਕਿੱਥੇ ਕਿੱਥੋਂ ਦਵਾਈ ਖਾਧੀ?
ਮੈਂ ਬਹੁਤ ਡਾਕਟਰ ਬਿਆਸ ਤੱਕ ਚਲੀ ਗਈ, ਪਰ ਕਿਤੇ ਹੋਰ ਫਾਇਦਾ ਨਹੀਂ ਹੋਇਆ ਮੈਨੂੰ।
ਜਾਣੀ ਜਿੱਥੇ ਵੀ ਕਿਸੇ ਨੇ ਦੱਸਾਂ ਦਵਾਈਆਂ ਲੈ ਕੇ ਯੂਜ਼ ਕੀਤੀਆਂ, ਕੋਈ ਤੁਹਾਨੂੰ ਫਰਕ ਨਹੀਂ ਪਿਆ?
ਹਾਂਜੀ। ਨਹੀਂ ਜੀ। ਨਹੀਂ ਪਿਆ।
ਠੀਕ ਆ ਜੀ, ਤੇ ਜਿਹੜਾ ਟਾਈਫਾਈਡ ਕਿੰਨੇ ਦੇਰ ਤੋਂ ਸੀ?
ਇਹ 5-6 ਸਾਲ ਹੋ ਗਏ ਟਾਈਫਾਇਡ ਨੂੰ ਵੀ।
ਗੰਠੀਆ?
ਗੈਂਠੀਆਂ ਵੀ ਬਹੁਤ ਚਿਰ ਦਾ ਹੈ।
ਠੀਕ ਆ ਜੀ, ਤੇ ਆਪਾਂ ਤੁਹਾਨੂੰ ਬੋਡੀ ਸਰਵ ਦੇ 5 ਤਰ੍ਹਾਂ ਦੇ ਜੂਸ ਦੇ ਕੇ ਗਏ ਸੀ, ਇਹ ਤੁਸੀਂ ਵਰਤਿਆ, ਲਗਭਗ ਅੱਜ ਤੁਹਾਨੂੰ 50 ਕੁ ਦਿਨ ਹੋ ਚੁੱਕੇ ਹੈਗੇ ਆ।
ਹਾਂਜੀ।
ਤੇ ਅੱਜ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਨੂੰ ਬਹੁਤ ਫਰਕ ਪਿਆ ਵਾ ਦਵਾਈ ਦੇ ਨਾਲ। ਹੁਣ ਮੈਂ ਉੱਠ ਕੇ ਤੁਰੀ ਫਿਰਦੀ ਹਾਂ, ਮੈਂ ਬਾਹਰ ਵੀ ਜਾ ਕੇ ਘੁੰਮ ਫਿਰ ਲੈਂਦੀ ਹਾਂ।
ਪਹਿਲਾਂ ਤੁਰਿਆ ਨਹੀਂ ਜਾਂਦਾ ਸੀ?
ਪਹਿਲੇ ਨਹੀਂ ਤੁਰਿਆ ਜਾਂਦਾ ਮੇਰੇ ਕੋਲ ਉੱਠਿਆ।
ਫੜ ਕੇ ਠਾਲਦੇ ਸੀ?
ਹਾਂਜੀ।
ਤੇ ਹੁਣ ਤੁਰ ਫਿਰ ਲੈਂਦੇ ਆ?
ਹਾਂਜੀ।
ਤੇ ਜਿਹੜੀ ਤੁਹਾਨੂੰ ਟਾਈਫਾਈਡ ਸੀ ਉਹ ਵੀ ਠੀਕ ਹੈਗਾ ਆ?
ਹਾਂਜੀ, ਉਹ ਵੀ ਠੀਕ ਆ।
ਜਿਹੜਾ ਤੁਹਾਨੂੰ ਲੱਕ ਪੇਨ ਕਰਦਾ ਸੀ?
ਸਭ ਦਰਦਾਂ ਮੇਰੀਆਂ ਹੁਣ ਹਟ ਗਈਆਂ।
ਤੇ ਤੁਹਾਨੂੰ ਉੱਠਿਆ ਨਹੀਂ ਜਾਂਦਾ ਸੀ ਕਹਿੰਦੇ?
ਨਹੀਂ ਉੱਠਿਆ ਨਹੀਂ ਜਾਂਦਾ।
ਹੁਣ ਜੇ ਥੋੜ੍ਹਾ ਜਿਹਾ ਉੱਠ ਕੇ ਦਿਖਾਓਗੇ ਤੁਹਾਨੂੰ?
ਹਾਂਜੀ।
ਠੀਕ ਆ ਜੀ, ਠੀਕ ਆ ਜੀ। ਤੇ ਹੁਣ ਸਰਵਿਸ ਪੈਕ 50 ਦਿਨ ਪੂਰੇ ਹੋ ਚੁੱਕੇ ਆ, ਦੂਸਰਾ ਸਰਵਿਸ ਪੈਕ ਤੁਸੀਂ ਸ਼ੁਰੂ ਕਰਨ ਜਾ ਰਹੇ ਹੋ।
ਹਾਂਜੀ।
ਬਹੁਤ ਜਿਹੜੇ ਪਰਿਵਾਰ ਹੁੰਦੇ ਆ ਉਹ ਭਰੋਸਾ ਨਹੀਂ ਕਰ ਪਾਉਂਦੇ ਕਿ ਉਹ ਪਰਿਵਾਰਾਂ ਨੂੰ ਕੀ ਕਹਿਣਾ ਚਾਹੋਗੇ ਕਿ ਦਵਾਈਆਂ ਖਾਣੀਆਂ ਚਾਹੀਦੀਆਂ ਕਿ ਜਾਂ ਸਰੀਰ ਦੀ ਸਫਾਈ ਵਾਸਤੇ ਬੋਡੀ ਸਰਵ ਦੇ ਜੂਸ ਵਰਤਣੇ ਚਾਹੀਦੇ ਆ?
ਹਾਂਜੀ। ਨਹੀਂ ਜੀ, ਮੈਨੂੰ ਬੋਡੀ ਸਰਵਿਸ ਬਹੁਤ ਵਧੀਆ ਫਰਕ ਪਿਆ ਵਾ।
ਵੀ ਬੋਡੀ ਦਾ ਜੂਸ ਵਰਤ ਲੈਣੇ ਚਾਹੀਦੇ ਆ।
ਹਾਂਜੀ।
Thank you.